ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ dr pyare lal garg ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਦੱਖਣੀ ਸੂਬਿਆਂ 'ਚ ਖਾਸ ਕਰਕੇ ਜਿਹੜਾ ਮੁੜ ਹੱਦਬੰਦੀ ਨੂੰ ਲੈ ਕੇ, ਡੀਲਿਮਿਟੇਸ਼ਨ ਜਿਹੜੀਆਂ ਲੋਕ ਸਭਾ ਸੀਟਾਂ ਨੂੰ ਲੈ ਕੇ ਬੜਾ ਇੱਕ ਜ਼ੋਰਦਾਰ ਮਾਹੌਲ ਬਣਿਆ, ਗਰਮ ਮਾਹੌਲ ਬਣਿਆ, ਤੇ ਅੱਜ Punjab ਸਰਕਾਰ ਨੇ ਵੀ ਜਿਹੜਾ ਦੱਖਣੀ ਸਟੇਟਾਂ ਦੇ ਜਿਹੜੇ ਨੇ, ਖਾਸ ਕਰਕੇ ਤਾਮਿਲਨਾਡੂ ਦੇ ਮੁੱਖ ਮੰਤਰੀ ਨਾਲ ਗੱਲਬਾਤ ਕੀਤੀ ਹੈ, ਇਹਨਾਂ ਨੇ ਵੀ ਆਪਣਾ ਪ੍ਰੋਟੈਸਟ ਜਿਹੜਾ, Punjab 'ਚ ਵੀ ਇੱਕ ਸੀਟ ਜਿਹੜੀ ਉਹ ਘਟਣੀ ਆ, ਇਹਨਾਂ ਨੇ ਵੀ ਗੱਲ ਕੀਤੀ ਹੈ। ਤੇ ਕਾਂਗਰਸ ਪਾਰਟੀ Punjab ਦੀ ਹੈ ਜਿਹੜੀ, ਉਹਨਾਂ ਕਿਹਾ ਵੀ ਅਸੀਂ ਇਹਦੇ ਤੇ ਇੱਕ ਕਮੇਟੀ ਬਣਾ ਕੇ ਅੱਗੇ ਵਧਾਂਗੇ ਤੇ ਇਹ ਗਲਤ ਫੈਸਲਾ ਹੈ, ਇਹ ਨਹੀਂ ਲਾਗੂ ਹੋਣਾ ਚਾਹੀਦਾ। ਅਕਾਲੀ ਦਲ ਵੀ ਇਹਨੂੰ ਜੁਆਇਨ ਕਰ ਚੁੱਕਾ ਹੈ। ਸੋ ਇਸ ਤਰੀਕੇ ਦੀ ਜਿਹੜੀ ਸਥਿਤੀ ਜਿਹੜੀ ਬਣ ਰਹੀ ਹੈ ਤੇ ਦੱਖਣੀ ਸੂਬੇ, ਚਾਰ ਸੂਬੇ ਖਾਸ ਕਰਕੇ ਇਸ ਵਿੱਚ ਅੱਗੇ ਆ ਰਹੇ ਤੇ ਜਿਹੜਾ ਤਾਮਿਲਨਾਡੂ ਉਹ ਮੋਹਰੀ ਦੀ ਭੂਮਿਕਾ ਨਿਭਾ ਰਿਹਾ। ਤੇ ਇਹਦੇ ਨਾਲ ਹੀ ਜਿਹੜਾ ਇਹ ਇੱਕ ਇਕੱਠ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਹੋਇਆ ਸੀਗਾ, ਉਹਦੇ ਵਿੱਚ ਉਹਨਾਂ ਨੇ ਜਿਹੜੇ ਤਿੰਨੇ ਸਿੰਘ ਸਾਹਿਬਾਨ ਜਿਨ੍ਹਾਂ ਨੂੰ ਹਟਾਇਆ ਗਿਆ, ਉਹਨਾਂ ਨੂੰ ਹਟਾਉਣ ਦਾ ਮਾਮਲਾ ਰੱਦ ਕਰ ਦਿੱਤਾ ਸੀ। ਦੂਜਾ ਉਹਨਾਂ ਕਿਹਾ ਵੀ ਜਿਹੜੇ ਹਟਾਏ ਗਏ ਉਹਨਾਂ ਨੂੰ ਹੀ ਵਾਪਸ ਲਾਇਆ ਜਾਵੇ, ਨਹੀਂ ਤਾਂ ਇਹਨੂੰ ਲੈ ਕੇ ਉਹ ਇੱਕ ਸਰਬੱਤ ਖਾਲਸਾ ਸੱਦਣਗੇ। ਇਸ ਕਿੱਸੇ ਦਾ ਜਿਹੜਾ ਨਾ ਸਿੱਖ ਪੰਥ ਦੇ ਵਿੱਚ ਇੱਕ ਭੰਬਲ ਭੂਸਾ ਜਿਹੜਾ ਪਿਆ ਹੋਇਆ, ਇਹ ਗੱਲ ਕਿੱਧਰ ਨੂੰ ਜਾਏਗੀ? SGPC ਦੀ ਮੀਟਿੰਗ ਵੀ ਜਿਹੜੀ ਹੈ 2 ਦਿਨਾਂ ਬਾਅਦ ਹੋਣੀ ਆ। ਉਹ ਤੋਂ ਬਾਅਦ 28 ਨੂੰ ਜਿਹੜਾ ਜਨਰਲ ਅਜਲਾਸ ਵੀ ਹੋਣਾ, ਜਿਹਦੇ ਵਿੱਚ ਜਿਹੜਾ ਇਸ ਸਾਲ ਦਾ ਬਜਟ ਜਿਹੜਾ ਉਹ ਪਾਸ ਕੀਤਾ ਜਾਣਾ ਚਾਹੀਦਾ। ਤੇ ਡਾਕਟਰ ਸਾਹਿਬ, ਜਿਹੜਾ ਪਹਿਲਾ ਮਸਲਾ ਹੈਗਾ ਜਿਹਨੂੰ ਲੈ ਕੇ ਕਾਫੀ ਰੌਲਾ ਪੈ ਰਿਹਾ, ਪਹਿਲਾਂ ਵੀ ਇਹਨਾਂ ਨੂੰ ਸੀਟਾਂ ਵਧਾਉਣ ਘਟਾਉਣ ਦਾ ਜਿਹੜਾ ਮਸਲਾ ਸੀ ਉਹਨੂੰ ਫਰੀਜ਼ ਕਰ ਦਿੱਤਾ ਗਿਆ ਸੀਗਾ। ਹੁਣ ਦੁਬਾਰਾ ਨਵੇਂ ਸਿਰੇ ਤੋਂ ਇਹ ਮਾਮਲਾ ਉੱਠਿਆ ਤੇ ਦੇਸ਼ ਦੇ ਵਿੱਚ ਜਿਹੜੀ ਮਰਦਮਸ਼ੁਮਾਰੀ ਹੋਣੀ ਸੀਗੀ 21 ਦੇ ਵਿੱਚ, ਉਹ ਵੀ ਨਹੀਂ ਹੋਈ, ਤੇ ਬਿਨਾਂ ਮਰਦਮਸ਼ੁਮਾਰੀ ਤੋਂ ਇਸ ਮਾਮਲੇ 'ਚ ਅੱਗੇ ਵਧਣ ਦਾ ਜਿਹੜਾ ਕੰਮ ਚੱਲ ਰਿਹਾ, ਜਿਹੜੀ ਇਹਦੇ 'ਚ ਸਰਗਰਮੀ ਹੋ ਰਹੀ ਹੈ, ਤੁਸੀਂ ਇਸ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ, ਕਿੱਧਰ ਨੂੰ ਜਾਏਗਾ ਮਸਲਾ?
ਦੇਖੋ ਜੰਮੂ ਸਾਹਿਬ, ਇਹ ਜਿਹੜਾ ਕਬਜ਼ਾ ਕਰਨ ਦੀ ਭਾਵਨਾ ਹੈ ਬੀਜੇਪੀ ਦੀ ਪੂਰੇ ਦੇਸ਼ ਉੱਤੇ, ਪੁਰਾਣਾ 16 ਜਿਹਨੂੰ ਹਿੰਦੂਵਾਦ ਕਹਿੰਦੇ ਨੇ, ਹਿੰਦੂਤਵਾ, ਹਿੰਦੂਆਂ ਨੂੰ ਤਾਂ ਵਿਚਾਰਿਆਂ ਨੂੰ ਉਹਦੇ 'ਚ ਕਿਹੜਾ ਮਿਲਣਾ, ਪਹਿਲਾਂ ਵੀ ਹਿੰਦੂ ਹੀ ਗੁਲਾਮ ਹੋਏ ਸੀਗੇ ਤੇ ਉਹਦੇ ਪਾਸੇ ਨੇ ਤੁਰੇ ਹੋਏ ਨੇ। ਜਦ ਕਿ ਪਹਿਲਾਂ ਇਹ ਸਮਝ ਕੇ ਕਿ ਵੀ ਇਹ ਕੰਮ ਜਿਹੜਾ ਇਹ ਨਹੀਂ ਏਡੀ ਛੇਤੀ ਹੋਣਾ, ਪਹਿਲਾਂ 77 ਦੇ ਵਿੱਚ, ਫਿਰ 2002 ਚ 25 ਸਾਲ ਵਾਸਤੇ ਪੋਸਟਪੋਨ ਕਰ ਦੇਣਾ ਚਾਹੀਦਾ। ਹੁਣ ਵੀ 25 ਸਾਲ ਵਾਸਤੇ ਇਹਨੂੰ ਪੋਸਟਪੋਨ ਕਰ ਦੇਣਾ ਚਾਹੀਦਾ ਮੇਰੇ ਹਿਸਾਬ ਨਾਲ। ਅਜੇ ਕੋਈ ਉਹ ਨਹੀਂ। ਉਹ ਦੋ ਕਾਰਨ ਨੇ ਉਹਦੇ। ਇੱਕ ਤਾਂ ਆਬਾਦੀ ਦਾ ਜਿਹੜਾ ਤਵਾਜ਼ਨ ਹੈ ਉਹ ਵਿਗੜਿਆ ਪਿਛਲੇ ਸਮੇਂ 'ਚ, ਜਿਨ੍ਹਾਂ ਸੂਬਿਆਂ ਨੇ ਆਪਦੀ ਆਬਾਦੀ ਨਹੀਂ ਘਟਾਈ ਫੈਮਿਲੀ ਪਲਾਨ ਤੇ ਪਰਿਵਾਰ ਨਿਯੋਜਨ ਤੇ ਕੰਮ ਨਹੀਂ ਕੀਤਾ, ਉਹਨਾਂ ਦੀਆਂ ਸੀਟਾਂ ਵੱਧ ਜਾਣੀਆਂ ਨੇ। ਜਿਨ੍ਹਾਂ ਨੇ ਆਪਦੀ ਆਬਾਦੀ ਵਿਕਾਸ ਤੇ ਜ਼ੋਰ ਲਾਇਆ, ਉਹਨਾਂ ਦੀਆਂ ਘੱਟ ਜਾਣੀਆਂ ਨੇ। ਘੱਟ ਦਾ ਮਤਲਬ ਐ ਨਹੀਂ ਵੀ ਜਿਹੜੀਆਂ ਹੁਣ ਨੇ ਉਹ ਘੱਟ ਜਾਣਗੀਆਂ, ਮਤਲਬ ਰੇਸ਼ੋ ਘੱਟ ਜੇਗੀ। ਜਿਵੇਂ Punjab ਦੀਆਂ ਸੀਟਾਂ ਜਿਹੜੀਆਂ ਨੇ ਇਸ ਵਕਤ 2.39% ਹੈ ਸਟੇਟ ਕੰਟਰੀ ਦੇ ਵਿੱਚ, 543 ਚੋਂ 13, ਤੇ ਫਿਰ ਉਹ ਤਕਰੀਬਨ 16 ਹੋ ਕੇ ਵੀ 2.12% ਰਹਿ ਜਾਣਗੀਆਂ, 0.27% ਸਾਡੀਆਂ ਸੀਟਾਂ ਸਾਡੀ ਉੱਥੇ ਤਨਾਸਬ ਘੱਟ ਜਾਏਗੀ। ਉਹਦੇ ਨਾਲ ਫਿਰ ਸਾਡੀ ਰਾਜ ਸਭਾ 'ਚ ਵੀ ਘੱਟ ਜਾਏਗੀ। ਬੀਜੇਪੀ ਨੇ ਸ਼ਰਾਰਤੀ ਹੈ ਵੀ ਹਿੰਦੀ ਸੋ ਕਾਲਡ ਬੈਲਟ ਦੇ ਵਿੱਚੋਂ ਲੈ ਲਓ। ਪਹਿਲਾਂ ਹੀ ਯੂਪੀ ਤੇ ਬਿਹਾਰ ਨੂੰ ਜੇ ਅਸੀਂ ਜੋੜੀਏ ਤਾਂ 130 ਸੀਟਾਂ ਨੇ ਉਹਨਾਂ ਕੋਲ, 120, 80 ਪਲੱਸ 40, ਤੇ ਹੁਣ ਉਹ ਬਣ ਜਾਣਗੀਆਂ 175। ਸੋ ਇਸ ਕਰਕੇ ਇਹ ਜਿਹੜਾ ਉਹਨਾਂ ਦਾ ਇਹ ਤੌਰ ਤਰੀਕਾ ਗਲਤ ਹੈ। ਦੂਜਾ ਇਹਦੇ ਨਾਲ ਖਰਚਾ ਵਧੂਗਾ ਬਿਨਾਂ ਮਤਲਬ ਦੇ। ਪਹਿਲਾਂ ਹੀ 543 ਤੇ 250 ਦਾ ਖਰਚਾ ਹੀ ਝੱਲਣਾ ਔਖਾ ਹੋਇਆ ਪਿਆ ਹੈ, ਹੁਣ ਹੋਰ ਵੱਧ ਜਾਏਗਾ, ਕਿਉਂਕਿ ਦੋਹਾਂ ਸਦਨਾਂ ਦੀਆਂ ਸੀਟਾਂ ਵਧਣਗੀਆਂ ਫਾਲਤੂ ਦੀਆਂ, ਫਿਰ ਐਮਐਲਏ ਦੀਆਂ ਵੀ ਵਧਣਗੀਆਂ ਪ੍ਰੋਪੋਰਸ਼ਨੇਟਲੀ। ਸੋ ਇਹਦੇ ਨਾਲ ਬਿਨਾਂ ਮਤਲਬ ਦੇ ਖਰਚੇ ਵਧਾਏ ਜਾਣਗੇ, ਲੋਕਾਂ ਦੀ ਜਮਹੂਰੀਅਤ ਦਾ ਕੋਈ ਬਹੁਤਾ ਵੱਡਾ ਫਰਕ ਨਹੀਂ ਪੈਂਦਾ, ਕਿਉਂਕਿ ਚੁਣੇ ਤਾਂ ਫਿਰ ਵੀ ਹੈ ਤਾਂ ਨੁਮਾਇੰਦਾ ਡੈਮੋਕ੍ਰੇਸੀ ਹੋਈ ਨਾ, ਨੁਮਾਇੰਦੇ ਚੁਣੇ ਜਾਂਦੇ ਨੇ ਤੇ ਉਹ ਵੱਧ ਨੇ ਚੁਣੇ ਘੱਟ ਨੇ। ਸੋ ਮੈਨੂੰ ਇਹ ਲੱਗਦਾ ਵੀ ਇਹ ਬਿਲਕੁਲ ਹੀ ਇੱਕ ਚਾਲਬਾਜ਼ੀ ਹੈ, ਇਹ ਕੋਈ ਲੋੜ ਨਹੀਂ ਹੈ ਮੁਲਕ ਦੀ, ਨਾ ਪੈਸੇ ਦੇ ਪੱਖੋਂ ਹਿਸਾਬ ਨਾਲ, ਨਾ ਸਿਆਸਤ ਦੇ ਹਾਲਾਤ ਦੇ ਹਿਸਾਬ ਨਾਲ, ਨਾ ਜਿਹੜੀ ਸਾਡੀ ਜਨਸੰਖਿਆ ਜਿਹਨੂੰ ਡੈਮੋਗ੍ਰਾਫੀ ਕਹਿੰਦੇ ਨੇ, ਸਾਡੀ ਜਨਸੰਖਿਆ ਦੀ ਬਣਤਰ ਹੈ ਇਸ ਵਕਤ ਉਹਦੇ ਹਿਸਾਬ ਨਾਲ, ਤੇ ਨਾ ਹੀ ਰਾਸ਼ਟਰੀ ਨੀਤੀਆਂ ਜਿਨ੍ਹਾਂ ਨੇ ਲਾਗੂ ਕਰੀਆਂ ਤੇ ਜਿਨ੍ਹਾਂ ਨੇ ਨਹੀਂ ਲਾਗੂ ਕਰੀਆਂ ਉਹਨਾਂ ਦੇ ਵਿੱਚ ਕੋਈ ਸੰਤੁਲਨ ਬਿਠਾਉਣ ਦੇ ਨਾਲ। ਸੋ ਮੈਨੂੰ ਲੱਗਦਾ ਕੋਈ ਨਿਆਇਕ ਨਹੀਂ ਹੈਗੀ, ਇਹ ਬਿਲਕੁਲ ਕਰ ਦੇਣੀ ਚਾਹੀਦੀ ਹੈ। ਤੇ ਸਾਊਥ ਨੇ, ਦੱਖਣ ਨੇ ਜਿਹੜਾ ਚੁੱਕਿਆ ਹੈ, ਕਿਉਂਕਿ ਪਹਿਲਾਂ ਹੀ ਉਹ ਹਿੰਦੀ ਦੇ ਉੱਤੇ, ਨਵੀਂ ਸਿੱਖਿਆ ਨੀਤੀ ਦੇ ਉੱਤੇ ਕਾਫੀ ਕੁਝ ਝਗੜੇ ਚੱਲ ਰਹੇ ਨੇ, ਤੇ ਉਹਦੇ ਚੋਂ ਜਿਹੜਾ ਸਟਾਲਿਨ ਹੈ, ਮੈਨੂੰ ਇਹ ਲੱਗਦਾ ਵੀ ਜਿਵੇਂ ਅੱਗੇ Punjab ਪਹਿਲ ਕਰਦਾ ਹੁੰਦਾ ਸੀ, ਹੁਣ ਐਤਕੀ ਸਟਾਲਿਨ ਹੋਰਾਂ ਨੇ ਬੀੜਾ ਚੁੱਕਿਆ ਤਾਮਿਲਨਾਡੂ, ਉਹ ਵਧੀਆ ਗੱਲ ਹੈ।
ਹਾਂਜੀ
ਉਹਨਾਂ ਨੇ ਪੂਰੇ ਜ਼ੋਰ ਸ਼ੋਰ ਨਾਲ ਇਹ ਗੱਲ ਕਰ ਰਹੇ ਨੇ ਤੇ ਉਹਦੇ ਨਾਲ ਇੱਕ ਹਾਂ ਪੱਕੀ ਗੱਲ ਇਹ ਹੈ Punjab 'ਚੋਂ ਕਿ ਅਕਾਲੀ ਦਲ ਨੇ ਉਹਨਾਂ ਨਾਲ ਯਕਜਹਿਤੀ ਪ੍ਰਗਟਾ ਦਿੱਤੀ, ਬਾਦਲ ਅਕਾਲੀ ਦਲ ਨੇ, ਨਹੀਂ ਤਾਂ ਆਮ ਤੌਰ ਤੇ ਇਹ ਪਿੱਛੇ ਰਹਿ ਜਾਂਦੇ ਨੇ, ਇਹਨਾਂ ਆਖਿਆ ਅਸੀਂ ਨਾਲ ਆ। ਤੇ ਇਹਦੇ ਵਿੱਚ ਹੁਣ ਜਿਵੇਂ ਤੁਸੀਂ ਦੱਸਦੇ ਹੋ, ਭਗਵੰਤ ਮਾਨ ਨੇ ਵੀ ਕਿਹਾ ਵੀ ਚਲੋ ਅਸੀਂ ਹੈਗੇ ਆ, ਸੋ ਕਾਂਗਰਸ ਨੇ ਵੀ ਕਿਹਾ ਵੀ ਅਸੀਂ ਵੀ ਨਾਲ ਆ ਇਸ ਤਰੀਕੇ ਦੇ ਇਹਨਾਂ ਇਸ਼ੂ ਦੇ ਵਿੱਚ Punjab ਦੇ ਤਾਂ। ਸੋ ਮੈਨੂੰ ਐਂ ਲੱਗਦਾ ਹੈ ਵੀ ਇਹ ਜਿਹੜਾ ਮਾਮਲਾ ਇਹ ਵੱਡਾ ਬਣੇਗਾ, ਇਹ ਕੋਈ ਇੰਨਾ ਇੱਥੇ ਰਹਿਣ ਵਾਲਾ ਨਹੀਂ। ਜਿਹੜੇ ਦੱਖਣ ਦੇ ਚਾਰ ਸੂਬੇ ਨੇ, ਹੁਣ ਤਾਂ ਜ਼ਿਆਦਾ ਹੋ ਗਿਆ, ਦੇਖੋ ਕਰਨਾਟਕਾ, ਤਾਮਿਲਨਾਡੂ, ਕੇਰਲਾ, ਕੇਰਲਾ ਵਾਲੇ ਉਸ ਤਰੀਕੇ ਨਾਲ ਨਹੀਂ ਬੋਲਦੇ ਅਜੇ ਜਿਸ ਤਰੀਕੇ ਨਾਲ ਬੋਲਣਾ ਚਾਹੀਦਾ, ਹਾਲਾਂਕਿ ਕੇਰਲਾ ਤੋਂ ਬੜੀ ਵੱਡੀ ਆਸ ਹੁੰਦੀ ਹੈ। ਤੇ ਆਂਧਰਾ ਦੇ ਦੋਨੇ ਹੀ, ਆਂਧਰਾ ਵੀ ਤੇ ਤੇਲੰਗਾਨਾ ਵੀ, ਇਹ ਤਾਂ ਸਾਰਿਆਂ ਦਾ ਬਿਲਕੁਲ ਹੀ ਉਹ ਹੋ ਜਾਊਗਾ। ਵੈਸੇ ਤਾਂ ਉੜੀਆ ਵੀ ਭਾਸ਼ਾ ਜਿਹੜੀ ਹੈ ਉਹ ਮਿਨੋਰਟੀ ਦੀ ਭਾਸ਼ਾ ਹੈ, ਉੜੀਆ ਦਾ ਵੀ ਉੜੀਸਾ ਵਾਲਿਆਂ ਨੂੰ ਵੀ ਨੁਕਸਾਨ ਇਹਦਾ ਹੋ ਸਕਦਾ, ਪਰ ਆਹ ਜਿਹੜੇ ਸੂਬੇ ਨੇ ਇਹਨਾਂ ਨੂੰ ਤਾਂ ਕਾਫੀ ਨੁਕਸਾਨ ਹੋਏਗਾ।
ਹਾਂਜੀ
ਸੋ ਇਸ ਕਰਕੇ ਮੈਨੂੰ ਐਂ ਲੱਗਦਾ ਵੀ ਇਹ ਮੁੱਦਾ ਜਿਹੜਾ ਹੈ ਇਹ ਕਿਸੇ ਵੀ ਪੱਖੋਂ ਚੰਗਾ ਨਹੀਂ ਹੈ, ਸਿਆਣਪ ਨਹੀਂ ਹੈ, ਪਰ ਬੀਜੇਪੀ ਦੀ ਆਦਤ ਹਰ ਗੱਲ ਨੂੰ ਬੁਲਡੋਜ਼ ਕਰਦੀ ਹੈ, ਧੱਕੇ ਨਾਲ ਲਾਗੂ ਕਰਦੀ ਹੈ, ਕਿਉਂਕਿ ਆਰਐਸਐਸ ਨੂੰ ਐਂ ਲੱਗਦਾ ਵੀ ਇਹੀ ਹੁਣ ਮੌਕਾ ਸਾਡਾ ਵੀ ਪੂਰਾ ਹਿੰਦੂਤਵ ਦਾ ਗਲਬਾ, ਉਹ ਹਰੇਕ ਚੀਜ਼ ਨੂੰ ਬਦਲ ਰਹੀ ਹੈ, ਨਾਮ ਉਹ ਬਦਲ ਰਹੀ ਹੈ, ਬਿਲਡਿੰਗਾਂ ਉਹ ਬਦਲ ਰਹੀ ਹੈ, ਬਿਲਡਿੰਗਾਂ ਉਹ ਢਾਹ ਰਹੀ ਹੈ, ਜਿਹੜੀ ਤਵਾਜ਼ਨਾ ਵਸੋਂ ਦਾ ਉਹਨੂੰ ਉਹ ਬਦਲ ਰਹੀ ਹੈ, ਲੋਕਾਂ 'ਚ ਆਪਸ ਵਿੱਚ ਲੜਾਈ ਉਹ ਕਰਾ ਰਹੀ ਹੈ, ਸੂਬਿਆਂ ਦੀਆਂ ਹੱਦਬੰਦੀਆਂ ਉਹ ਬਦਲ ਰਹੀ ਹੈ, ਉਹ ਹਰ ਚੀਜ਼ ਦੇ ਵਿੱਚ ਸੂਬਿਆਂ ਦੇ ਹੱਕ ਉਹ ਖੋਹ ਰਹੀ ਹੈ ਪੂਰੇ ਜ਼ੋਰ ਨਾਲ। ਤੇ ਇਹ ਜਿਹੜੇ ਪਾਸੇ ਨੂੰ ਤੁਰੀ ਹੋਈ ਹੈ ਉਹਦੇ ਵਿੱਚ, ਤੇ ਬਾਕੀ ਕਾਰਪੋਰੇਟ ਦੇ ਨਾਲ ਸਮਝੌਤਾ ਕਰਕੇ ਅਮਰੀਕਾ ਦੇ ਹੋਰ ਦੇ ਪੱਛਮੀ ਤਰਜ਼ ਦਾ ਜਿਹੜਾ ਹੈਗਾ, ਹਾਲਾਂਕਿ ਉੱਥੇ ਵੀ ਵੱਡਾ ਵੱਡਾ ਸੰਕਟ ਹੈ, ਉਧਰ ਵੱਲ ਨੂੰ ਇਹ ਸੰਕਟ ਵਧਾਉਣ ਦੀ ਗੱਲ ਹੈ। ਜਦ ਤੁਸੀਂ ਪ੍ਰਸ਼ਾਸਨ ਨੂੰ ਭਾਰੀ ਕਰਦੇ ਜਾਂਦੇ ਹੋ, ਉਹ ਕਹਿੰਦੇ ਨੇ ਮਤਲਬ ਦਾੜ੍ਹੀ ਨਾਲੋਂ ਮੁੱਛਾਂ ਵੱਡੀਆਂ ਕਰਨ ਦੀ ਗੱਲ ਹੈ। ਇਹ ਲੋਕਾਂ ਦੇ ਵਿਕਾਸ ਤੇ ਪੈਸੇ ਦੀ ਖਰਚ ਕਰਨ ਦੀ ਲੋੜ ਹੈ, ਨਾ ਕਿ ਇਹਨਾਂ ਦੇ ਕੰਮ ਦੇ ਉੱਤੇ ਨੁਕਸਾਨਦਾਇਕ ਹੋਏਗਾ। ਇਹ ਕੋਈ ਇਹਦੇ ਨਾਲ ਜਮਹੂਰੀਅਤ ਨਹੀਂ ਤਕੜੀ ਹੋਣੀ। ਜਿਹੜੇ 543 ਚ ਨਹੀਂ ਬੋਲਣ ਦਿੰਦੇ, ਸਦਨਾਂ 'ਚ ਸੂਬਿਆਂ 'ਚ ਨਹੀਂ ਬੋਲਣ ਦਿੰਦੇ, ਉਹ ਜ਼ਿਆਦਾ ਵੱਧ ਜਾਣਗੇ ਸਮਾਂ ਉਹਨਾਂ ਦੀ ਗਿਣਤੀ ਨਾਲ ਹੋਰ ਜ਼ਿਆਦਾ ਰੌਲਾ ਪਾਉਣਗੇ, ਉਹ ਜਮਾਂ ਹੀ ਨਹੀਂ ਬੋਲਣ ਦੇਣਾ ਜਿਹੜੇ ਬੋਲਣ ਵਾਲੇ ਨੇ। ਸੋ ਬੋਲਣ ਵਾਲਿਆਂ ਨੂੰ ਦਬਾਉਣ ਦਾ ਇਹ, ਬਲਕਿ ਸਾਡੇ ਸੰਵਿਧਾਨ ਦੀ ਜਿਹੜੀ ਆਤਮਾ ਕਹਿ ਲਓ, ਉਹਦੀ ਜਿਹਨੂੰ ਆਪਾਂ ਕਹਿੰਦੇ ਆ ਵੀ ਭਾਵਨਾ, ਸੰਵਿਧਾਨ ਦੀ ਭਾਵਨਾ ਦੇ ਬਿਲਕੁਲ।
ਇਹ ਸਾਰਾ ਜਿਹੜਾ ਵਰਤਾਰਾ ਵਾਪਰ ਰਿਹਾ, ਇਹ ਗੱਲਾਂ ਕਿੱਥੇ ਜਾ ਕੇ ਰੁਕਣਗੀਆਂ? ਕੀ ਇਹਦੇ ਤੇ ਕੋਈ ਅੰਦੋਲਨ ਹੋਏਗਾ? ਕਿਸ ਕਿਸਮ ਦੀ ਸਥਿਤੀ ਜਿਹੜੀ ਆ ਅਗਲੇ ਦਿਨਾਂ ਦੇ ਵਿੱਚ ਬਣੇਗੀ? ਤੁਸੀਂ ਇਸ ਮਸਲੇ ਤੇ ਕੀ ਸੋਚਦੇ ਹੋ, ਕਿੱਧਰ ਨੂੰ ਲੈ ਕੇ ਜਾਏਗੀ ਇਹ ਸਥਿਤੀ?
ਮੈਨੂੰ ਇਹ ਲੱਗਦਾ ਹੈ ਵੀ ਜਿਵੇਂ ਉਹਨਾਂ ਨੂੰ ਹੁੰਗਾਰਾ ਮਿਲਣਾ ਸ਼ੁਰੂ ਹੋਇਆ, ਅੱਜ ਦੇਸ਼ 'ਚ ਦੇਸ਼ ਦਾ ਪਾਣੀ ਖੜੋਤ 'ਚ ਆ ਗਿਆ, ਦੇਸ਼ ਦੀ ਸਿਆਸਤ ਖੜੋਤ 'ਚ ਆ ਗਈ।
ਹਾਂਜੀ।
ਥੋੜ੍ਹਾ ਜਿਹਾ ਰਾਹੁਲ ਗਾਂਧੀ ਨੇ ਕਰਿਆ ਸੀ, ਉਹਦੇ ਨਾਲ ਥੋੜ੍ਹੀ ਹਿੱਲੀ ਸੀ, ਇਸੇ ਕਰਕੇ ਬੀਜੇਪੀ ਬੈਕਫੁੱਟ ਤੇ ਹੈ, ਮਤਲਬ ਚੋਣਾਂ 'ਚ ਘੱਟੋ ਘੱਟ ਬੈਕਫੁੱਟ ਤੇ ਰਹੀ, ਪਰ ਉਹਨੇ ਆਪਦੇ ਇਲੈਕਸ਼ਨ ਕਮਿਸ਼ਨ ਹੋਰ ਲਾ ਕੇ ਜੋ ਕਰਨਾ ਸੀ, ਜੋ ਖੇਡ ਆ ਉਹ ਵੱਡਾ ਖੇਡ ਕਰ ਰਹੀ ਹੈ। ਤੇ ਉਹ ਉਦੋਂ ਉਹ ਸੀਗੇ, ਹੁਣ ਇਹ ਜੇ ਇਹ ਖੇਤਰੀ ਦਲ, ਮੈਨੂੰ ਲੱਗਦਾ ਵੀ ਇਹ ਖੇਤਰੀ ਦਲ ਉੱਠਣਗੇ, ਕਿਉਂਕਿ ਇਹਨਾਂ ਸਾਰਿਆਂ ਨੂੰ ਹੀ ਸੇਕ ਲੱਗ ਰਿਹਾ। ਤੇ ਇਹਦਾ ਇਕੱਲਾ ਇਹੀ ਨਹੀਂ ਕਿ ਸੀਟਾਂ ਘਟਣ ਵਧਣਗੀਆਂ, ਇਹਦੇ ਨਾਲ ਇਹਨਾਂ ਨੂੰ ਜਿਹੜਾ ਪੈਸਾ ਸੈਂਟਰ ਚੋਂ ਪੈਸਾ ਜਾਊ ਇਹਨਾਂ ਦਾ ਵੱਧ ਆਊ ਘੱਟ, ਪੈਸਾ ਵੀ ਉਸੇ ਪ੍ਰਪੋਰਸ਼ਨ 'ਚ ਘੱਟ ਜਾਂਦਾ ਨਾ। ਫਾਈਨੈਂਸ ਕਮਿਸ਼ਨ ਦੇ ਜਿਹੜੇ ਰੂਲ ਨੇ ਉਹ ਵੀ ਉੱਦਾਂ ਹੀ ਉਸ ਪਾਸੇ ਜਾਣਗੇ। ਸੋ ਇਹਦੇ ਨਾਲ ਸਾਨੂੰ ਵਿੱਤੀ ਨੁਕਸਾਨ ਵੀ ਇਹਨਾਂ ਸੂਬਿਆਂ ਨੂੰ ਹੋਣਾ, ਇਹਨਾਂ ਦੇ ਸੱਭਿਆਚਾਰ ਨੂੰ ਵੀ ਨੁਕਸਾਨ ਹੋਣਾ, ਇਹਨਾਂ ਦੀ ਗਿਣਾਤਮਕ ਤੌਰ ਤੇ ਪੁੱਛ ਘਟਣ ਕਰਕੇ ਇਹਨਾਂ ਦੇ ਉੱਤੇ, ਇਹਨਾਂ ਦੇ ਬੋਲੀ ਦੇ ਉੱਤੇ, ਇਹਨਾਂ ਦੇ ਅਰਥਚਾਰੇ ਉੱਤੇ ਜਿਹੜਾ ਮਰਜ਼ੀ ਹਮਲਾ, ਇਹਨਾਂ ਦੇ ਸਰੋਤਾਂ ਤੇ ਹਮਲਾ ਕਰਨਗੇ ਉਹ। ਸੋ ਉਸ ਹਮਲੇ ਨੂੰ ਰੋਕਣ ਵਾਸਤੇ ਮੈਨੂੰ ਲੱਗਦਾ ਵੀ ਇਹ ਮੂਵਮੈਂਟ ਹੈ ਜਿਹੜੀ, ਇਹ ਲਹਿਰ ਹੈ ਜਿਹੜੀ, ਇਹ ਅੱਗੇ ਵਧੇਗੀ, ਕਿਉਂਕਿ ਇਹਦੇ ਵਿੱਚ ਜਿਹੜੇ ਦੋ ਆਗੂ ਸ਼ੁਰੂ ਕਰੇ ਨੇ, ਜਿਹੜਾ ਆਗੂ ਸਟਾਲਿਨ ਹੈ ਉਹ ਝੁਕਿਆ ਨਹੀਂ, ਫਿਰ ਉਹਦਾ ਇੱਕ ਮੰਤਰੀ ਹੈ ਉਹ ਐਨ ਪੂਰਾ ਡਟ ਕੇ, ਮੈਂ ਸੱਚੀ ਮੁੱਚੀ ਪਹਿਲੀ ਵਾਰੀ ਉਹਨੂੰ ਸੁਣਿਆ, ਉਹ ਇੰਨੀ ਦਲੀਲ ਉਹਨੇ ਇੱਕ ਟੀਵੀ ਤੇ ਦਿੱਤੀ, ਕੱਲੀ ਕੱਲੀ ਗੱਲ ਦਾ ਉਹਨੇ ਜਵਾਬ ਦਿੱਤਾ।
ਐ ਨਹੀਂ ਹੈ ਵੀ ਊਈਂ ਵੀ ਨਹੀਂ ਨਹੀਂ ਤੁਸੀਂ ਮੈਨੂੰ ਪੁੱਛੋ ਨਾ, ਇਹ ਨਹੀਂ ਵੀ ਸਵਾਲ ਪਹਿਲਾਂ ਤਿਆਰ ਕਰਕੇ ਆਓ। ਜਿਹੜਾ ਸਵਾਲ ਉਹਨੇ ਜਿਸ ਤਰੀਕੇ ਨਾਲ ਐਂਕਰ ਨੇ ਪੁੱਛਿਆ, ਐਂਕਰ ਵਾਲਾ ਤਕੜਾ ਸੀ, ਮੇਰੇ ਯਾਦ ਨਹੀਂ ਆ ਰਿਹਾ ਕੌਣ ਸੀ, ਉਹਨੇ ਕੱਲੀ ਕੱਲੀ ਗੱਲ ਦਾ ਜਵਾਬ ਦਿੱਤਾ ਔਰ ਬੜੇ ਤਰੀਕੇ ਨਾਲ, ਕਾਨੂੰਨ ਦੇ ਹਿਸਾਬ ਨਾਲ, ਤੱਥਾਂ ਦੇ ਹਿਸਾਬ ਨਾਲ ਦਿੱਤਾ। ਮੈਨੂੰ ਲੱਗਦਾ ਤਾਮਿਲਨਾਡੂ ਦੀ ਬਹੁਤ ਤਿਆਰੀ ਹੈ ਇਸ ਮਾਮਲੇ 'ਚ। ਔਰ ਉਹਨਾਂ ਨੇ ਆਪਦੇ ਬਜਟ ਵੇਲੇ ਨਾ ਰੁਪਏ ਦਾ ਵੀ ਬਦਲਤਾ, ਆਰ ਲਿਖਣ ਦੀ ਬਜਾਏ ਰੂਪੀ ਹਿੰਦੀ ਵਾਲਾ ਲਿਖਣ ਦੀ ਬਜਾਏ ਉਹਨਾਂ ਨੇ ਤਾਮਿਲ ਦਾ ਲਿਖਤਾ ਉਹਦੇ ਵਿੱਚ। ਸੋ ਇਸ ਕਰਕੇ ਮੈਨੂੰ ਲੱਗਦਾ ਹੈ ਵੀ ਉਹਨਾਂ ਨੂੰ ਉਹ ਇਸ ਗੱਲ ਦੇ ਉੱਤੇ ਉਹਨੇ ਪਹਿਲਾਂ ਜਿਹੜੀ ਨਵੀਂ ਸਿੱਖਿਆ ਨੀਤੀ ਉਹਨੂੰ ਵੀ ਰੱਦ ਕਰਤਾ। ਬੋਲੀ ਦੇ ਮਾਮਲੇ 'ਚ ਵੀ ਉਹ ਬੋਲਦੇ ਨੇ, ਬੋਲੀ ਦੇ ਮਾਮਲੇ 'ਚ ਅੱਜ ਤੱਕ ਬਾਕੀ ਨਹੀਂ ਬੋਲੇ ਵੀ ਇਹਨਾਂ ਨੇ ਹਿੰਦੀ ਭਾਸ਼ੀ ਬੋਲੀਆਂ ਖਾ ਗਏ। ਉਹਨੇ ਸਟਾਲਿਨ ਨੇ ਬਿਆਨ ਦਿੱਤਾ ਵੀ ਭੋਜਪੁਰੀ ਨੂੰ ਖਾ ਗਏ, ਫਲਾਣੀ ਨੂੰ ਖਾ ਗਏ, ਡੋਗਰੀ ਨੂੰ ਖਾ ਗਏ, ਇਹਨੂੰ ਖਾ ਗਏ, ਪਹਾੜੀ ਨੂੰ ਖਾ ਗਏ, ਹੈਂ ਕੁਮਾਊਂ ਨੂੰ ਖਾ ਗਏ। ਉਹ ਸਾਰਾ ਕੁਛ ਤਾਮਿਲਨਾਡੂ ਦਾ ਉਹ ਦੱਖਣ 'ਚ ਬੈਠਾ ਬੰਦਾ ਉੱਤਰ ਦੀਆਂ ਗੱਲਾਂ ਕਰ ਰਿਹਾ ਵੀ ਉੱਥੇ ਆਹ ਬੋਲੀਆਂ ਖਾ ਗਏ। ਸੋ ਮੈਨੂੰ ਐਂ ਲੱਗਦਾ ਵੀ ਉਹ ਤਕੜਾ ਲੀਡਰ ਬਣ ਕੇ ਉੱਭਰ ਰਿਹਾ ਦੇਸ਼ ਦਾ ਤੇ ਉਹਦੇ ਨਾਲ ਲੋਕ ਰਲਣਗੇ। ਤੇ ਤਾਮਿਲਨਾਡੂ ਦੇ ਕੋਲ ਤਾਕਤ ਵੀ ਹੈ, ਗਿਣਾਤਮਕ ਤਾਕਤ ਵੀ ਹੈ, ਪੈਸੇ ਦੇ ਹਿਸਾਬ ਨਾਲ ਵੀ, ਇੰਟੈਲੈਕਚੁਅਲੀ ਵੀ, ਤੇ ਪੰਜਾਬ ਉਹਦੇ ਨਾਲ ਰਲੇਗਾ ਤੇ ਹੋ ਸਕਦਾ ਬੰਗਾਲ ਵੀ ਆ ਜਾਏ।
ਸੋ ਇੱਕ ਨਵੀਂ ਕਿਸਮ ਦੇ ਸਮੀਕਰਨ ਲੱਗਦਾ ਵੀ ਇਹਦੇ ਚੋਂ ਅਮਰਜ ਕਰਨ ਦੀ ਸੰਭਾਵਨਾ ਜਿਹੜੀ ਉਹ ਬਣਦੀ ਜਾ ਰਹੀ ਹੈ।
ਬੜੀ ਬੜੀ ਵੱਡੀ ਹੈ, ਬੜੀ ਵੱਡੀ ਹੈ। ਬਾਕੀ ਦੇਖੋ, ਕਿਉਂਕਿ ਦੋ ਪਾਸੇ ਨੇ, ਇੱਕ ਪਾਸੇ ਕਾਂਗਰਸ ਹਮਲਾਵਰ ਰੁਖ ਦੇ ਵਿੱਚ ਹੈ, ਦੂਜੇ ਪਾਸੇ ਇਹ ਹੋ ਜਾਣਗੇ, ਤੇ ਤੀਜਾ ਇਹ ਵੀ ਬੀਜੇਪੀ ਜਮਾਂ ਹੀ ਤੰਗ ਕਰ ਰਹੀ ਹੈ, ਜਿਹਨੂੰ ਕਹਿੰਦੇ ਨੇ ਵੀ ਉਹ ਤਾਂ ਧੱਕਾ ਦੇ ਰਹੀ ਹੈ ਲੋਕਾਂ ਨੂੰ, ਫਿਰ ਉਹਦੇ ਚ ਕੋਈ ਤਾਂ ਬਚਾਅ ਕਰਨਾ ਹੀ ਹੈ ਨਾ। ਸੋ ਇਹ ਦੋਨੇ ਮੂਵਮੈਂਟਸ, ਦੋਨੇ ਲਹਿਰਾਂ ਤਕੜੀਆਂ ਹੋ ਕੇ ਮੈਨੂੰ ਲੱਗਦਾ ਚੰਗਾ ਫੈਸਲਾ ਦੇਸ਼ ਦੇ ਵਾਸਤੇ, ਦੇਸ਼ ਦੇ ਸੰਵਿਧਾਨ ਵਾਸਤੇ, ਦੇਸ਼ ਦੇ ਅਰਥਚਾਰੇ ਵਾਸਤੇ, ਦੇਸ਼ ਦੇ ਸੱਭਿਆਚਾਰ ਵਾਸਤੇ, ਏਕਤਾ ਵਾਸਤੇ। ਜੇ ਕਿਤੇ ਬੀਜੇਪੀ ਦੀਆਂ ਨੀਤੀਆਂ ਦੇ ਉੱਤੇ ਠੱਲ ਨਾ ਪਈ ਤੇ ਦੇਸ਼ ਟੁੱਟੇ ਟੁੱਟੇ ਹੋਏਗਾ, ਇਹ ਇਕੱਠਾ ਨਹੀਂ ਰਹਿੰਦਾ ਫਿਰ।
ਚਲੋ ਦੇਖਦੇ ਹਾਂ ਡਾਕਟਰ ਸਾਹਿਬ, ਮੇਰਾ ਖਿਆਲ ਪੋਜ਼ੀਟਿਵ ਪਾਸੇ ਵੱਲ ਨੂੰ ਦੇਸ਼ ਜਿਹੜਾ ਉਹ ਜਾਏਗਾ, ਸਹੀ ਦਿਸ਼ਾ ਜਿਹੜੀ ਆ ਆਉਣ ਵਾਲੇ ਸਮੇਂ 'ਚ ਲਏਗਾ।
ਸੋ ਇਸ ਕਰਕੇ ਚੰਗੀ ਗੱਲ ਹੈ।
ਡਾਕਟਰ ਸਾਹਿਬ, ਇਸ ਤੋਂ ਅੱਗੇ ਵੱਧਦੇ ਹਾਂ, ਜਿਹੜਾ ਮਸਲਾ ਇੱਕ ਹੋਰ ਜਿਹੜਾ ਬੜਾ ਅਹਿਮ ਪਿਛਲੇ ਕਈ ਦਿਨਾਂ ਤੋਂ ਬਣਿਆ ਹੋਇਆ, ਉਹ ਹੈਗਾ ਕਿ ਇੱਕ ਹੋਲੇ ਮਹੱਲੇ ਦੇ ਉੱਪਰ ਇੱਕ ਇਕੱਠ ਹੋਇਆ ਸੀਗਾ, ਦਮਦਮੀ ਟਕਸਾਲ ਨੇ ਕੀਤਾ ਸੀਗਾ, ਉਹਦੇ 'ਚ ਕਈ ਧਿਰਾਂ ਜਿਹੜੀਆਂ ਸ਼ਾਮਲ ਹੋਈਆਂ ਸੀਗੀਆਂ, ਉਹਨਾਂ ਨੇ ਕੁਝ ਮਤੇ ਪਾਸ ਕੀਤੇ ਜਿਨ੍ਹਾਂ ਨੂੰ ਮਤਿਆਂ ਨੂੰ ਲੈ ਕੇ ਬੜੀ ਚਰਚਾ ਜਿਹੜੀ ਆ ਹੋ ਰਹੀ ਹੈ।
ਹਾਂਜੀ ਜੀ।
ਉਹਨਾਂ ਨੇ ਜਿਹੜੇ ਦਮਦਮੀ ਟਕਸਾਲ ਦੇ ਮੁਖੀ ਨੇ ਹਰਨਾਮ ਸਿੰਘ ਧੁੰਮਾ, ਜਿਨ੍ਹਾਂ ਨੇ ਕਿਸੇ ਸਮੇਂ ਜਿਹੜਾ ਮਹਾਰਾਸ਼ਟਰ ਦੀਆਂ ਚੋਣਾਂ ਦੇ ਵਿੱਚ ਬੀਜੇਪੀ ਦੀ ਹਮਾਇਤ ਕੀਤੀ ਸੀ ਵੀ ਬੀਜੇਪੀ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ, ਉਹਦੇ ਨਾਲ ਸੰਤ ਦਾਦੂਵਾਲ ਵੀ ਆਣ ਜੁੜਦੇ ਨੇ। ਉਹਨਾਂ ਨੇ ਜਿਹੜੇ ਮਤੇ ਪਾਸ ਕੀਤੇ, ਪਹਿਲੇ ਮਤੇ 'ਚ ਉਹਨਾਂ ਕਿਹਾ ਵੀ ਅਸੀਂ ਜਿਹੜੇ ਤਿੰਨ ਸਿੰਘ ਸਾਹਿਬਾਨ ਪਿਛਲੇ ਦਿਨੀ ਲਾਏ ਗਏ ਨੇ, 3 ਹਟਾਏ ਗਏ ਨੇ, 2 ਲਾਏ ਗਏ ਨੇ। ਅਸੀਂ ਸਮਝਦੇ ਵੀ ਇਹ ਗਲਤ ਫੈਸਲਾ, ਇਹ ਫੈਸਲਾ ਵਾਪਸ ਜਿਹੜੀ SGPC Shiromani Gurdwara Prabandhak committee ਨੂੰ ਲੈਣਾ ਚਾਹੀਦਾ। ਇਹਨੂੰ ਲੈ ਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਅੰਦੋਲਨ ਕਰਾਂਗੇ, ਇੱਕ ਸਰਬੱਤ ਖਾਲਸਾ ਸੱਦਾਂਗੇ, ਅਸੀਂ ਇਹਨਾਂ ਨੂੰ ਮਾਨਤਾ ਨਹੀਂ ਦਿੰਦੇ। ਡਾਕਟਰ ਸਾਹਿਬ, ਤੁਸੀਂ ਇਸ ਮਸਲੇ ਦੇ ਉੱਪਰ ਕੀ ਕਹਿਣਾ ਚਾਹੁੰਦੇ ਹੋ? ਪਹਿਲਾਂ ਸੁਧਾਰ ਲਹਿਰ ਵਾਲੇ ਵੀ ਇਸ ਪਾਸੇ ਵੱਲ ਨੂੰ ਤੁਰੇ ਸੀ, ਉਹ ਤੋਂ ਬਾਅਦ ਹੁਣ ਉਹਨਾਂ ਨੇ ਜਿਹੜੀ ਪੰਥਕ ਏਕਤਾ ਦੀ ਗੱਲ ਕਰਨੀ ਸ਼ੁਰੂ ਕੀਤੀ ਹੈ ਵੀ ਸਾਨੂੰ ਇਕੱਠੇ ਹੋਣਾ ਚਾਹੀਦਾ ਹੈ। ਤੁਸੀਂ ਇਹ ਸਾਰੇ ਵਰਤਾਰੇ ਨੂੰ ਕਿਵੇਂ ਦੇਖਦੇ ਹੋ?
ਦੇਖੋ, ਸੁਧਾਰ ਲਹਿਰ ਵਾਲਿਆਂ ਨੂੰ ਤਾਂ ਇਕੱਠੇ ਹੋਣਾ ਹੀ ਪੈਣਾ, ਕਿਉਂਕਿ ਨਹੀਂ ਤਾਂ ਇਹ ਟਕਸਾਲ ਹੀ ਉਹਨਾਂ ਨੂੰ ਖਾ ਜੂਗੀ। ਸੁਧਾਰ ਲਹਿਰ ਵਾਲਿਆਂ ਦਾ ਜਿਹੜਾ ਬਚਾਓ ਹੈ ਉਹ ਅਕਾਲੀ ਦਲ 'ਚ ਹੈ, ਨਾ ਕਿ ਟਕਸਾਲੀਆਂ 'ਚ। ਇਹ ਭੁਲੇਖਾ ਉਹਨਾਂ ਨੂੰ ਛੱਡ ਦੇਣਾ ਚਾਹੀਦਾ, ਕਿਉਂਕਿ ਟਕਸਾਲੀ ਤਾਂ ਸਿੱਧੇ ਹੀ RSS ਦੇ ਨਾਲ ਨੇ। ਹਰਨਾਮ ਸਿੰਘ ਧੁੰਮਾ ਨੇ ਤਾਂ ਬਿਆਨ ਦਿੱਤਾ ਸੀ ਵੀ RSS ਨੂੰ ਵੋਟਾਂ ਪਾਓ ਉੱਥੇ, BJP ਨੂੰ ਜਿਤਾਓ RSS ਦੀ। ਤੇ ਇਹਨੇ ਦਾਦੂਵਾਲ ਸਾਹਿਬ ਨੇ ਕਿਹਾ ਵੀ RSS ਤਾਂ ਬਹੁਤ ਵਧੀਆ, ਇਹਦਾ ਕੀ ਮੇਰਾ ਕੀ ਮਤਭੇਦ ਹੈ ਇਹਨਾਂ ਨਾਲ। ਸੋ ਇਹ ਤਾਂ ਪੂਰੀ ਜਿਹੜੀ ਹੈਗੀ ਹੈ ਆਪਾਂ ਕਹੀਏ ਵੀ ਪੁਜਾਰੀਵਾਦ ਦਾ ਜਿਹੜਾ ਹੈਗਾ ਕੰਮ ਹੈਗਾ। ਤੇ ਪਰ ਇੱਕ ਗੱਲ ਉਹ ਦੂਜਾ ਪਾਸਾ ਦੇਖਣ ਦੀ ਲੋੜ ਹੈ, ਇਹੀ ਟਕਸਾਲਾਂ ਨੇ ਜਿਹੜੇ ਜਥੇਦਾਰ ਆਪ ਬਣਾਏ ਹੋਏ ਸੀ, ਇਹਦਾ ਮਤਲਬ ਉਹਨਾਂ ਨੇ ਉਹ ਰੱਦ ਕਰਤੇ। ਇਹਨਾਂ ਨੂੰ ਸਵਾਲ ਕੋਈ ਕਰੇ, ਤੁਸੀਂ ਤਾਂ ਜਥੇਦਾਰ ਆਪ ਬਣਾ, ਤੁਸੀਂ ਪਹਿਲਾਂ ਵੀ ਸਰਬੱਤ ਖਾਲਸੇ ਬਣਾ ਕੇ ਜਥੇਦਾਰ ਬਣਾਏ ਹੋਏ ਨੇ, ਉਹ ਕਿੱਥੇ ਗਏ ਫਿਰ?
ਹਾਂਜੀ।
ਅੱਜ ਤੁਸੀਂ ਜਿਨ੍ਹਾਂ ਦੇ ਬਰਾਬਰ, ਜਿਨ੍ਹਾਂ ਦੇ ਪੈਰਲਲ ਮੁਤਬਾਦਲ ਜਥੇਦਾਰ ਬਣਾਏ ਸੀਗੇ,
ਹਾਂ, ਧਿਆਨ ਸਿੰਘ ਮੰਡ ਹੋਣਾ, ਧਿਆਨ ਸਿੰਘ ਮੰਡ ਹੋਣਾ ਨੂੰ ਬਣਾਇਆ ਗਿਆ ਸੀਗਾ।
ਉਹ ਜਿਨ੍ਹਾਂ ਦੇ ਪੈਰਲਲ ਬਣਾਏ ਸੀ, ਧਿਆਨ ਸਿੰਘ ਮੰਡ ਤੇ ਆਪਣੇ ਇਹ ਉਹ ਰੋਡੇ, ਜਸਵੀਰ ਸਿੰਘ ਰੋਡੇ, ਉਹ ਹਵਾਰਾ ਸਾਹਿਬ, ਇਹ ਕਈ ਨੇ ਕਿ ਨਹੀਂ?
ਹੂੰ। ਹੂੰ। ਹਾਂਜੀ।
ਅੱਛਾ, ਵੀ ਜਦ ਤੁਸੀਂ ਇਹ ਬਣਾਏ ਸੀਗੇ ਤੇ ਤੁਸੀਂ ਅੱਜ ਫਿਰ ਉਹ ਜਿਹੜੇ ਇਹਨਾਂ ਦੇ ਪੈਰਲਲ ਸੀ ਤੁਹਾਨੂੰ ਉਹ ਤਾਂ ਲਾਹ ਤੇ, ਤੁਹਾਨੂੰ ਤਾਂ ਖੁਸ਼ੀ ਹੋਣੀ ਚਾਹੀਦੀ ਹੈ। ਇਹਦਾ ਮਤਲਬ ਵੱਡੀ ਗੇਮ ਹੈ ਕੋਈ, ਕਿਉਂਕਿ ਉੱਥੇ ਉਹ ਕਾਮਯਾਬ ਨਹੀਂ ਹੋਏ ਆਪਦੇ ਉਸ ਦੇਸ਼ 'ਚ, ਉਹਨੇ ਨਵਾਂ ਤਰੀਕਾ ਲੱਭ ਲਿਆ। ਦਮਦਮੀ ਟਕਸਾਲ ਜਾਂ ਹੋਰ ਕਿਸੇ ਕੋਲ ਕੋਈ ਇਖਤਿਆਰ ਨਹੀਂ ਹੈ ਕਾਨੂੰਨਨ ਤਰੀਕੇ ਨਾਲ ਵੀ, ਵੀ ਉਹ ਆਪਣੇ ਤਰੀਕੇ ਨਾਲ ਜਥੇਦਾਰ ਸਾਹਿਬ ਦੇ। ਦੂਜੀ ਗੱਲ, ਦਮਦਮੀ ਟਕਸਾਲ ਦਾਦੂਵਾਲ ਸਾਹਿਬ ਹੋਣੀ ਰਲ ਕੇ ਜਥੇਦਾਰ ਬਣਾ ਵੀ ਲੈਣ, ਜਿੰਨਾ ਕਾ ਹੁਣ ਲੱਗੇ ਹੋਏ ਨੂੰ ਲੋਕ ਮਤਲਬ ਆਲੋਚਨਾ ਕਰਦੇ ਨੇ, ਐ ਮੰਨ ਲਓ, ਉਦੋਂ 20 ਗੁਣਾ ਆਲੋਚਨਾ ਉਹਨਾਂ ਦੀ ਹੋਊਗੀ ਜੇ ਕਿਸੇ ਨੂੰ ਲਾਉਣਗੇ, ਕਿਉਂਕਿ ਉਹ ਤੇ ਭਾਈ ਜਦ ਐਨ ਕਾਂਗ ਸੀ ਦਮਦਮੀ ਟਕਸਾਲ ਦੀ ਚੜ੍ਹਤ ਸੀ, ਹੁਣ ਤਾਂ ਦੋ ਚ ਵੰਡੀ ਗਈ ਉਹ, ਹੁਣ ਉਹ ਪਹਿਲਾਂ ਵੀ ਦੋ ਚ ਵੰਡੀ ਹੋਈ ਸੀ, ਹੁਣ ਹੋਰ ਦੋ ਚ ਵੰਡੀ ਗਈ ਜਿਹੜੀ ਇੱਕ ਸੀ ਗੁਰਦਰਸ਼ਨ ਪ੍ਰਕਾਸ਼ ਵਾਲੀ।
ਹਾਂਜੀ।
ਸੋ ਦਮਦਮੀ ਟਕਸਾਲ ਦਾ ਤਾਂ ਹੁਣ ਉਹ ਰਿਹਾ ਹੀ ਨਹੀਂ ਸਿਸਟਮ। ਜਦ ਉਹ ਚੜ੍ਹਤ ਦੇ ਵਿੱਚ ਸੀ, ਲੋਕਾਂ ਦਾ ਇੱਕ ਭਾਵਨਾ ਸੀ, ਉਦੋਂ ਨਹੀਂ ਉਹਨਾਂ ਦੇ ਜਥੇਦਾਰ ਤੇ ਚੱਲੇ, ਹੁਣ ਕਿੱਥੋਂ ਚੱਲਣੇ ਨੇ? ਇੱਕ ਤਾਂ ਇਹ ਸਮਝਣ ਦੀ ਲੋੜ ਹੈ, ਇਹ ਤਾਂ ਬਿਲਕੁਲ ਹੀ ਸਿੱਧੀ ਗੱਲ ਹੀ ਹੈ, ਹੁਣ ਤਾਂ ਚੜ੍ਹਤ ਚ ਹੈ ਹੀ ਨਹੀਂ ਉਹ। ਦੂਜਾ ਇਹ ਹੈ ਵੀ ਹਰਨਾਮ ਸਿੰਘ ਧੁੰਮਾ ਨੇ ਜੋ ਕੁਛ ਕਹਿਤਾ, ਜੋ ਕੁਛ ਦਾਦੂਵਾਲ ਉਹਦੇ ਤੋਂ ਸਭ ਨੂੰ ਸਾਹਮਣੇ ਦਿਖਦਾ ਵੀ ਕੀ ਹੈ, ਵੀ ਸ਼੍ਰੋਮਣੀ ਕਮੇਟੀ ਦੇ ਉੱਤੇ ਕਬਜ਼ਾ ਕਿਹਦਾ ਕਰਾਇਆ ਜਾ ਰਿਹਾ। ਤੀਜੀ ਗੱਲ ਜਿਹੜੀ ਇਹਦੇ ਵਿੱਚ ਸਮਝਣ ਦੀ ਇਹ ਲੋੜ ਹੈ ਵੀ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੈ, ਕਿਉਂ ਕਰੇ ਨੇ ਇਹ ਤਿੰਨੇ, ਕਿਉਂ ਕਹਿੰਦੇ ਨੇ ਬਾਰ-ਬਾਰ? ਉਹਦਾ ਕਾਰਨ ਇਹ ਹੈ ਵੀ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੈ ਉਹ ਤਾਂ ਉਹੀ ਬੋਲੀ ਬੋਲਦਾ ਜੋ ਹਰਨਾਮ ਸਿੰਘ ਧੁੰਮਾ ਬੋਲਦਾ। ਉਹਨੇ ਤਾਂ ਸਾਬਤ ਕਰਤਾ ਮੈਂ ਉਹੀ ਬੋਲੀ ਬੋਲਦਾ। ਗਿਆਨੀ ਹਰਪ੍ਰੀਤ ਸਿੰਘ ਨੇ ਆਖਿਆ ਮੈਂ ਦੋ ਪੈਰਲਲ ਡਰਾ ਕਰਦਾ ਜੰਮੂ ਸਾਹਿਬ, ਦੋ ਸਮਾਨਾਂਤਰ ਗੱਲਾਂ।
ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਜਿਵੇਂ ਅਸੀਂ ਸ਼ਿਵ ਸੈਨਾ ਨੂੰ ਤੋੜਿਆ ਮਹਾਰਾਸ਼ਟਰ 'ਚ, ਐਦਾਂ ਹੀ ਤੋੜਾਂਗੇ ਅਕਾਲੀ ਦਲ ਨੂੰ।
ਡਾਕਟਰ ਸਾਹਿਬ, ਇਹਦੇ 'ਚ ਮੈਂ ਇੱਕ ਗੱਲ ਹੋਰ ਐਡ ਕਰਨੀ ਚਾਹੁੰਦਾ, ਜਿਹੜੇ ਘੱਟ ਗਿਣਤੀ ਦੇ ਕਮਿਸ਼ਨ ਦੇ ਚੇਅਰਮੈਨ ਰਹੇ ਤੇ ਰਾਜ ਸਭਾ ਮੈਂਬਰ ਹੁੰਦੇ ਸੀਗੇ ਆਪਣੇ ਤਰਲੋਚਨ ਸਿੰਘ, ਸੇ ਤਰਲੋਚਨ ਸਿੰਘ ਹੋਣਾ ਨੇ ਵੀ ਕਿਹਾ ਵੀ ਇਹ ਤਾਂ ਪਤਾ ਨਹੀਂ ਕਿਵੇਂ ਹੋ ਰਿਹਾ, ਨਹੀਂ ਤੇ ਜਦੋਂ ਐਸਜੀਪੀਸੀ ਦੀ ਟਰਮ ਖਤਮ ਹੋ ਗਈ ਆ, ਉਹ ਤੇ ਡੀਸੀ ਨੇ ਜਿਹੜਾ ਉਹਨੂੰ ਚਾਹੀਦਾ ਹੈ ਟੇਕ ਓਵਰ ਕਰ ਲਵੇ।
ਜੀ ਹਾਂ, ਤਰਲੋਚਨ ਸਿੰਘ।
ਇਹ ਉਹਨਾਂ ਨੇ ਨਵੀਂ ਇੱਕ ਕਹਿਤਾ ਵੀ ਕਿਉਂ ਨਹੀਂ ਕਰ ਰਹੇ, ਇਹ ਵੀ ਉਹਨਾਂ ਨੇ ਦਲੀਲ ਦਿੱਤੀ ਕਿਸੇ ਚੈਨਲ ਦੇ ਉੱਪਰ ਗੱਲਬਾਤ ਕਰਦਿਆਂ। ਇਹ ਵੀ ਇਹ ਨਾਲ ਹੀ ਪ੍ਰਸੰਗ ਇਸੇ 'ਚ ਜੁੜ ਜਾਣੀ ਚਾਹੀਦੀ ਗੱਲ।
ਦੇਖੋ, ਉਹਦੇ 'ਚ ਕੋਈ ਇਹੋ ਜਿਹਾ ਪਤਾ ਨਹੀਂ, ਉਹ ਤਰਲੋਚਨ ਸਿੰਘ ਜੀ ਠੀਕ ਹੈ, ਪੜ੍ਹੇ ਲਿਖੇ ਬੰਦੇ ਨੇ, ਸਿਆਣੇ ਨੇ, ਸਭ ਕੁਛ ਹੈ, ਕਿਵੇਂ ਕਹਿੰਦੇ ਨੇ, ਉੱਥੇ ਤਾਂ ਕਿਤੇ ਨਹੀਂ ਲਿਖਿਆ ਵੀ ਜੇ ਚੋਣ ਨਹੀਂ ਹੋਊ ਤਾਂ ਡੀਸੀ ਟੇਕ ਓਵਰ ਕਰ ਲੇਗਾ। ਕਾਨੂੰਨ ਤਾਂ ਕਿਤੇ ਲਿਖਿਆ ਨਹੀਂ ਵੀ ਡੀਸੀ ਟੇਕ ਓਵਰ ਕਰੇਗਾ।
ਪਰ ਉਹਨਾਂ ਨੇ ਸਲਾਹ ਦਿੱਤੀ ਹੈ, ਸੁਝਾਅ ਦਿੱਤਾ ਹੈ।
ਉਹ ਸਲਾਹ ਤਾਂ ਜਿਹੜੀ ਮਰਜ਼ੀ, ਉਹ ਤਾਂ ਕਹਿੰਦੇ ਨੇ ਮੋਦੀ ਸਾਹਿਬ ਟੇਕ ਓਵਰ ਕਰ ਲੈਣ। ਉਹਨਾਂ ਨੇ ਤਾਂ ਪਹਿਲਾਂ ਬੀਜੇਪੀ ਦੀ ਬਹੁਤ ਤਾਰੀਫ ਕਰੀ ਸੀ, ਇੱਥੇ ਰੌਲਾ ਪੈ ਗਿਆ ਸੀ, ਉਹਨਾਂ ਸਿੱਖ ਪੰਥ ਦੇ ਉੱਤੇ ਬਹੁਤ ਕੁਛ ਕਿਹਾ ਸੀ। ਤਰਲੋਚਨ ਸਿੰਘ ਜੋ ਕੁਛ ਅੱਜ ਕਹਿੰਦੇ ਨੇ, ਉਹਨਾਂ ਨੂੰ ਹੁਣ ਨਹੀਂ ਕੋਈ ਗੱਲ ਮੰਨਦਾ ਉਹ, ਕਿਉਂਕਿ ਉਹ ਤਾਂ ਉਹੀ ਬੋਲੀ ਬੋਲਦੇ ਨੇ ਜਿਹੜੀ ਬੀਜੇਪੀ ਬੋਲਦੀ ਹੈ, ਉਹਦੇ ਸ਼ਬਦ ਥੋੜ੍ਹੇ ਵੱਖਰੇ ਹੋ ਸਕਦੇ ਨੇ। ਇੱਕ ਤਾਂ ਇਹ, ਦੂਜਾ ਇਹ ਹੈ ਵੀ ਹਰਪ੍ਰੀਤ ਸਿੰਘ ਨੇ, ਗਿਆਨੀ ਨੇ ਕਹਿ ਦਿੱਤਾ, ਇਹ ਉਹੀ ਜਿਹੀ ਗੱਲ ਹੈ ਜਿਵੇਂ ਮੈਂ ਜਦ ਰਾਮਲੀਲਾ ਮੈਦਾਨ ਦੇ ਵਿੱਚ ਚੱਲ ਰਿਹਾ ਸੀ ਨਾ ਇਹਦਾ ਅੰਨਾ ਹਜ਼ਾਰੇ ਦਾ, ਮੈਂ ਉੱਥੇ ਸੁਣਨ ਗਿਆ ਸੀ, ਉਦੋਂ ਕਿਰਨ ਬੇਦੀ ਸੀਗੀ ਸਟੇਜ ਦੇ ਉੱਤੇ।
ਹਾਂਜੀ।
ਕਿਰਨ ਬੇਦੀ ਨੇ ਉੱਥੇ ਆਖਿਆ, ਮੈਂ ਸਾਰਾ ਦਿਨ ਰਿਹਾ ਉੱਥੇ, ਕਹਿੰਦੀ ਜਿਵੇਂ ਅਸੀਂ ਇਹਨਾਂ ਨੂੰ 78 ਚ ਲਾਹਿਆ ਸੀ, ਜਿਵੇਂ 96 ਚ ਲਾਹਿਆ ਸੀ, ਹੁਣ ਫੇਰ ਲਾਹਾਂਗੇ। ਮੈਂ ਸੋਚਿਆ ਵੀ ਇਹ ਤਾਂ ਫਿਰ ਬੀਜੇਪੀ ਨੇ ਲਾਹੇ ਸੀ, ਉਹ ਤਾਂ ਇਹ ਤਾਂ ਬੀਜੇਪੀ ਦੀ ਬੋਲੀ ਬੋਲ ਰਹੀ ਹੈ।
ਹਾਂਜੀ।
ਮੈਂ ਆ ਕੇ 100 ਈਮੇਲ ਕਰੀ ਵੀ ਅੰਨਾ ਹਜ਼ਾਰੇ ਦਾ ਅੰਦੋਲਨ ਕੋਈ ਇਹ ਜਨ ਲੋਕਪਾਲ ਵਾਸਤੇ ਨਹੀਂ, ਇਹ ਤਾਂ ਬੀਜੇਪੀ ਦਾ ਕਰਿਆ ਸਪਾਂਸਰ ਅੰਦੋਲਨ। ਇਹ ਸਾਹਮਣੇ ਗੱਲ ਸਮਝ ਆਉਂਦਾ, ਇਹ ਤਾਂ ਜੋ ਗਿਆਨੀ ਹਰਪ੍ਰੀਤ ਸਿੰਘ ਨੇ ਜੋ ਕਿਹਾ ਉਹ ਤਾਂ ਬੜਾ ਸਪਸ਼ਟ ਹੋ ਜਾਂਦਾ ਹੈ ਕਿ ਬੀਜੇਪੀ ਦਾ ਸਪਾਂਸਰਡ ਹੈ, ਕਿਉਂਕਿ ਉਹ ਨਹੀਂ ਮਹਾਰਾਸ਼ਟਰ ਦੇ ਵਿੱਚ ਜਿਹੜਾ ਸ਼ਿਵ ਸੈਨਾ ਨੂੰ ਤੋੜਿਆ ਉਹ ਗਿਆਨੀ ਹਰਪ੍ਰੀਤ ਸਿੰਘ ਨੇ ਤੋੜਿਆ। ਇਹਦਾ ਮਤਲਬ ਉਹ ਹੁਣ ਵੀ ਚੋਣਾਂ ਦੇ ਵਿੱਚ ਵੀ ਅੰਦਰ ਖਾਤੇ ਉੱਥੇ ਮਦਦ ਕਰਕੇ ਆਏ, ਪਬਲਿਕਲੀ ਤਾਂ ਨਹੀਂ ਬੋਲਿਆ ਚੋਣਾਂ ਵੇਲੇ। ਹਰਨਾਮ ਸਿੰਘ ਤੋਂ ਮੈਨੂੰ ਤਾਂ ਪਬਲਿਕਲੀ ਬਿਆਨ ਦਿੱਤਾ, ਇਹ ਵੀ ਜਾ ਕੇ ਉੱਥੇ ਗੇੜਾ ਲਾ ਕੇ ਤੇ ਕਰਕੇ ਆਇਆ ਹੋਊਗਾ ਜਾਂ ਆਪਦੇ ਤਰੀਕਿਆਂ ਦੇ ਰਾਹੀਂ ਕਰਿਆ ਹੋਊਗਾ, ਨਹੀਂ ਤਾਂ ਕੋਈ ਮਤਲਬ ਨਹੀਂ ਹੈ ਕਹਿਣ ਦਾ। ਕਿਉਂ ਗਿਆਨੀ ਹਰਪ੍ਰੀਤ ਸਿੰਘ ਤਾਂ ਆਪਣੇ ਰੋਟੀਆਂ ਵਾਲਾ ਹਿਸਾਬ ਹੀ ਹੈ, ਰੋਟੀਆਂ ਕਾਰਨ ਪੂਰੇ ਸਾਲ ਵਾਲੀ ਗੱਲ, ਕੋਈ ਬਹੁਤੀ ਉਹਦੇ ਵਿੱਚ ਉਸ ਤਰ੍ਹਾਂ ਦੀ ਗੱਲ, ਸਾਰਾ ਜਿੱਦਾਂ ਦਾ ਹੰਕਾਰ ਹੈ ਉਹਨਾਂ 'ਚ, ਜਿੱਦਾਂ ਦੀਆਂ ਉਹ ਗੱਲਾਂ ਕਰਦੇ ਨੇ, ਜਿੱਦਾਂ ਘੜੀ 'ਚ ਮਾਸਾ ਤੇ ਘੜੀ 'ਚ ਤੋਲਾ ਹੋ ਜਾਂਦੇ ਨੇ, ਕਦੇ ਕਹਿੰਦੇ ਮੈਨੂੰ ਇਹ ਕੱਢਣਾ ਚਾਹੁੰਦੇ ਨੇ, ਮੈਨੂੰ ਖਰਾਬ ਕਰਨਾ ਚਾਹੁੰਦੇ ਨੇ, ਕਦੇ ਕਹਿੰਦੇ ਮੈਂ ਤਾਂ ਕਥਾ ਕਰਕੇ ਰੋਟੀ ਖਾ ਲੂੰਗਾ, ਹੈਂ, ਕਦੇ ਕੁਛ ਕਹਿੰਦੇ ਨੇ, ਕਦੇ ਕੁਛ ਕਹਿੰਦੇ ਨੇ, ਕਦੇ ਆਪ ਕਹਿੰਦੇ ਨੇ ਮਰਿਆਦਾ ਭੰਗ ਕਰਤੀ, ਤੇ ਜਿਹੜੀ ਆਪ ਮਰਿਆਦਾ ਭੰਗ ਕਰੀ ਸੀ ਜਿੱਦਾਂ ਪੰਜ ਸਿੰਘ ਸਾਹਿਬਾਨਾਂ ਨੂੰ ਇੱਕ ਕਿਸਮ ਦਾ ਉਹਨਾਂ ਦੇ ਬਿਆਨ ਹੈ ਵੀ ਸਾਨੂੰ ਬੰਦੀ ਵਰਗਾ ਬਣਾ ਕੇ ਉੱਥੇ ਲਿਜਾ ਕੇ ਕੀਰਤਨ ਹੁੰਦੇ ਨੂੰ ਰੋਕ ਕੇ ਇਹਨਾਂ ਨੇ ਆਪਦੀ ਗੱਲ ਕਰੀ, ਉਹ ਕੀ ਸੀ? ਉਹ ਮਰਿਆਦਾ ਨਹੀਂ ਸੀ। ਸੋ ਇਸ ਕਰਕੇ ਇਹਨਾਂ ਨੂੰ ਇਹ ਹੈ, ਇੱਕ ਪੰਜਾਬੀ ਚ ਅਖਾਣ ਹੈ ਵੀ ਆਪਦੀ ਅੱਖ 'ਚ ਤਾਂ ਸ਼ਤੀਰ ਵੀ ਨਹੀਂ ਦਿਖਦਾ, ਦੂਜੇ ਦੀ ਅੱਖ ਦਾ ਕਣ ਵੀ ਦਿਖਦਾ।
ਤੇ ਗੁਰਬਾਣੀ ਤਾਂ ਉਹ ਗਿਆਨੀ ਤਾਂ ਬਹੁਤ ਨੇ ਗੁਰਬਾਣੀ ਦੇ, ਪਰ ਮੈਨੂੰ ਲੱਗਦਾ ਨਹੀਂ ਵੀ ਗੁਰਬਾਣੀ ਦੇ ਉੱਤੇ ਚੱਲਣ ਦੀ ਉਹਨਾਂ ਦੀ ਇਹ ਹੈਗੀ ਹੈ। ਨਹੀਂ ਤਾਂ ਗੁਰਬਾਣੀ ਤਾਂ ਬੰਦੇ ਨੂੰ ਫਕੀਰੀ ਦਿੰਦੀ ਹੈ, ਗੁਰਬਾਣੀ ਤਾਂ ਰੂਹਾਨੀ ਤੌਰ ਤੇ ਉੱਚਾ ਕਰਦੀ ਹੈ। ਉਹਨੂੰ ਤਾਂ ਨਾ ਕੱਪੜੇ ਦੀ ਚਿੰਤਾ ਹੁੰਦੀ ਹੈ, ਨਾ ਰੋਟੀ ਦੀ ਚਿੰਤਾ ਹੁੰਦੀ ਹੈ, ਜਿਹੇ ਜੀ ਮਿਲ ਗਈ ਜਿਹੇ ਜੀ, ਉਹਨੂੰ ਕੋਈ ਅਹੁਦੇ ਦੀ ਚਿੰਤਾ ਨਹੀਂ ਹੁੰਦੀ। ਗੁਰਬਾਣੀ 'ਚ ਕੋਈ ਜੇ ਰਾਜ ਦੇ ਤਾਂ ਤੇਰੀ ਵਡਿਆਈ, ਜੇ ਭੀਖ ਮੰਗਾਏ ਤਾਂ ਕਿਆ ਘਟ ਜਾਏ। ਸੋ ਇਸ ਕਰਕੇ ਉਹ ਗੁਰਬਾਣੀ ਦਾ ਮੈਨੂੰ ਲੱਗਦਾ ਹੈ ਵੀ ਉਹ ਗੁਰਬਾਣੀ ਦੇ ਵਾਸਤੇ ਉਹਨਾਂ ਤੇ ਉਹ ਟੁੱਕ ਜ਼ਿਆਦਾ ਟੁੱਕਦੀ ਹੈ। ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹੀਏ ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀ ਖਾਸ। ਵੀ ਜਿੰਨਾ ਪੜ੍ਹਦੇ ਨੇ, ਪੜ੍ਹ ਪੜ੍ਹ ਕੇ ਤਾਂ ਉਹਨਾਂ ਨੇ ਬਹੁਤ ਗ੍ਰੰਥ ਪੜ੍ਹ ਲਏ ਤੇ ਉਹਨਾਂ ਨੇ ਐ ਪੂਰੀ ਧਾਕ ਜਮਾਤੀ, ਮੈਂ MA ਆ, ਦੱਸ ਵੀ ਦਿੱਤਾ, ਰੋਅਬ ਵੀ ਪੂਰਾ ਪਾਇਆ ਭਾਸ਼ਣ ਕਰਦੇ ਹੋਏ, ਮੈਂ MA ਪਾਸ ਕਰੀ ਆ, ਮੈਂ ਜਿਹਦੇ ਨਾਲ ਮਰਜ਼ੀ ਗੱਲ ਕਰਾਂ। ਸੋ ਉਹਦੇ 'ਚ ਉਹਨਾਂ ਦੀ ਪੜ੍ਹਾਈ 'ਚ ਉਹਦੇ 'ਚ ਹੰਕਾਰ ਆਇਆ, ਹਲੀਮੀ ਨਹੀਂ ਆਈ। ਗੁਰਬਾਣੀ ਇਹ ਕਹਿੰਦੀ ਹੈ, ਹੁਣ ਹੁਕਮ ਹੋਆ ਮਿਹਰਬਾਨ ਦਾ, ਪੈ ਕੋਈ ਕਿੰਨਾ ਕਿਸੇ ਰੰਜਾਨ ਦਾ, ਇਹ ਹੋਆ ਹਲੇਮੀ ਰਾਜ। ਹਲੇਮੀ ਰਾਜ ਦੀ ਗੱਲ ਕਰਦੀ ਹੈ, ਉਹ ਇਸ ਤਰ੍ਹਾਂ ਦੀ ਨਹੀਂ ਹੈਗੀ। ਸੋ ਇਹ ਜਿਹੜੇ ਕੁਛ ਇਹਨਾਂ ਨੇ ਇਕੱਠੇ ਹੋ ਕੇ ਕਿਹਾ, ਜਾਂ ਤਰਲੋਚਨ ਸਿੰਘ ਜੋ ਕੁਛ ਕਹਿੰਦਾ ਹੈ, ਜੋ SGPC ਬਾਰੇ ਕਹਿੰਦਾ ਹੈ, ਕਿਉਂਕਿ ਬਹੁਤ ਪਾਸਿਓਂ ਬਹੁਤ ਦਿਸ਼ਾ ਤੋਂ ਹਮਲਾ ਕਰ ਰਹੀ ਹੈ BJP, RSS ਦੀ ਸੋਚ ਹੈ ਜਿਹੜੀ, ਉਹ ਸਿੱਖੀ ਤੇ ਕਬਜ਼ਾ ਕਰਨ ਦੇ ਨਾਲ ਸਿੱਖੀ ਨੂੰ ਪੁਜਾਰੀਵਾਦ ਚ ਲੈ ਕੇ ਜਾਣ ਵਾਸਤੇ ਕੋਸ਼ਿਸ਼ ਹੈ। ਤੇ ਉਹਦੇ ਵਿੱਚ ਇਹ ਜਿੰਨੇ ਵੀ ਨੇ, ਇਹਨਾਂ ਦਾ ਤਾਂ ਸਾਰਾ ਕੰਮ ਹੀ ਇਹਨਾਂ ਦਾ ਜਿਹੜਾ ਹੈਗਾ ਉਹ ਪੁਜਾਰੀਵਾਦ ਨੂੰ ਸਮਰਥਨ ਕਰਨਾ ਤੇ ਸਿੱਖੀ ਨੂੰ ਢਾਹ ਲੈਣਾ। ਹੁਣ ਹਰਨਾਮ ਸਿੰਘ ਧੁੰਮਾ ਤਾਂ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਬੋਲਦੇ ਨੇ, ਹਰਨਾਮ ਸਿੰਘ ਧੁੰਮਾ ਜੀ ਬੋਲ ਰਹੇ ਨੇ, ਮੈਂ ਜੇ ਉੱਥੇ ਗਿਆ ਹਰਿਦੁਆਰ ਫਿਰ ਕੀ ਹੋ ਗਿਆ, ਇਸ਼ਨਾਨ ਕਰਦੇ ਹਾਂ ਅਸੀਂ, ਪੂਰੇ ਰੋਹਬ ਨਾਲ ਗੱਲ ਕਰ ਰਹੇ ਨੇ ਉਹ। ਜਿਵੇਂ ਬੰਦੇ ਨੂੰ ਬੰਦਾ ਸੁਣ ਕੇ ਐਂ ਲੱਗਦਾ ਅੱਛਾ, ਮੈਂ ਡਰਾ ਰਹੇ ਨੇ ਗੱਲ ਕਰਦੇ। ਇੱਕ ਹੁੰਦਾ ਬੰਦਾ ਗੱਲ ਕਰਦਾ ਵੀ ਅਸੀਂ ਗਏ ਆ ਗੱਲ, ਨਾ ਨਾ ਨਾ, ਡਰਾ ਰਿਹਾ ਪੂਰਾ। ਜੇ ਆਏ ਤੁਸੀਂ ਡਰਾਉਣਾ ਹੈ, ਇਸ ਪਾਸੇ ਨੂੰ ਜਾਣਾ ਹੈ ਨਾ, ਇਹਦਾ ਨੁਕਸਾਨ ਬੜਾ ਹੋਊਗਾ ਸਿੱਖ ਕੌਮ ਨੂੰ। ਪਰ ਮੈਨੂੰ ਲੱਗਦਾ ਨਹੀਂ ਵੀ ਇਹਨਾਂ ਦੀ ਗੱਲ ਨੂੰ ਕੋਈ ਬਹੁਤਾ ਸੁਣੇਗਾ। ਇਹਨਾਂ ਦੇ ਉੱਥੇ ਇਕੱਠ ਤਾਂ ਉੱਥੇ ਇੰਨਾ ਸੀ ਜਿਹੜਾ ਹੋਲੇ ਮਹੱਲੇ ਦਾ, ਪਰ ਉੱਥੇ ਇਹਨਾਂ ਦੇ ਇਕੱਠ 'ਚ ਨਹੀਂ ਗਏ ਬਹੁਤੇ ਲੋਕ। ਤਾਂ ਉਸ ਤੋਂ ਹੀ ਇਹਨਾਂ ਨੂੰ ਪਤਾ ਲੱਗ ਜਾਣਾ ਚਾਹੀਦਾ ਵੀ ਕੀ ਹੈ। ਸੋ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਦੀ ਗੱਲ ਕੋਈ ਚੱਲੇਗੀ।
ਡਾਕਟਰ ਸਾਹਿਬ,
ਹਾਂਜੀ।
ਡਾਕਟਰ ਸਾਹਿਬ, ਜਿਹੜਾ ਇਹ ਸਾਰਾ ਸੰਕਟ ਹੈ, SGPC ਦਾ ਸੰਕਟ ਹੈ, ਫਿਰ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ, ਕੀ ਉਹ ਇਸ ਚੈਲੰਜ ਨੂੰ ਜਿਹੜਾ ਇਹ ਝੱਲ ਲਏਗੀ, ਇਹਦੇ ਚੋਂ ਬਾਹਰ ਆ ਜਾਏਗੀ, ਜਾਂ ਇਵੇਂ ਇਹ ਖਲਾਰਾ ਜਿਹੜਾ ਹੋਰ ਵੱਧਦਾ ਜਾਏਗਾ?
ਹੂੰ। ਦੇਖੋ, ਅਕਾਲੀ ਦਲ ਦੀ ਲੀਡਰਸ਼ਿਪ ਦੇ ਆਲੇ ਦੁਆਲੇ ਵੀ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹੀ ਜਿਹੀਆਂ ਤਾਕਤਾਂ ਹੈਗੀਆਂ ਨੇ ਜਿਹੜੀਆਂ ਤਾਕਤਾਂ ਅਕਾਲੀ ਦਲ ਨੂੰ ਸਿੱਧੇ ਰਸਤੇ ਨਹੀਂ ਜਾਣ ਦੇਣਾ ਚਾਹੁੰਦੀਆਂ। ਉਹ ਜ਼ਿਆਦਾ ਨੇੜੇ ਹੋਣਗੀਆਂ ਉਹਨਾਂ ਦੇ, ਕਿਉਂਕਿ ਨਹੀਂ ਤਾਂ ਹੁਣ ਤੱਕ ਜਿਵੇਂ ਇਹਨਾਂ ਨੇ ਪਹਿਲਾਂ ਪੰਜਾਬ ਯੂਨੀਵਰਸਿਟੀ ਸਟੈਂਡ ਲੈ ਲਿਆ ਸੀ, ਜਿਵੇਂ ਹੁਣ ਆਹ ਲਿਆ ਹੈ ਤਾਮਿਲਨਾਡੂ ਵਾਲਾ ਸਟੈਂਡ ਵਾਲਿਆਂ ਦੇ ਨਾਲ, ਇਹਨਾਂ ਨੂੰ ਇੱਦਾਂ ਦੇ ਸਟੈਂਡ ਲੈਣੇ ਚਾਹੀਦੇ ਨੇ। ਇਹਨਾਂ ਨੂੰ ਇਹਨਾਂ ਗੱਲਾਂ ਦੇ ਉੱਤੇ ਗੱਲ ਕਰਨੀ ਚਾਹੀਦੀ ਹੈ, ਕਿਉਂਕਿ ਸੰਗਤ 'ਚ ਜਾਣਾ ਹੀ ਹੱਲ ਹੈ। ਸੰਗਤ 'ਚ ਜਾਏ ਤੋਂ ਬਿਨਾਂ ਤੁਸੀਂ ਮਸਲਾ ਨਹੀਂ ਹੱਲ ਕਰ ਸਕਦੇ। ਅਜੇ ਉਹ ਸੰਗਤ 'ਚ ਜਾ ਨਹੀਂ ਰਹੇ ਕਿਸੇ ਨਾ ਕਿਸੇ ਰੂਪ 'ਚ। ਇਹ ਜੇ ਫੈਸਲੇ ਪੰਜਾਬੀ ਦੇ ਬਾਰੇ ਫੈਸਲਾ ਆ, ਉਹ ਤੇ ਡਟ ਕੇ ਬਿਆਨ ਦੇਣੇ ਚਾਹੀਦੇ ਨੇ।
ਸੇ ਅਕਾਲੀ ਦਲ ਕੋਲੇ ਬਹੁਤ ਕੁਝ ਐਸਾ ਹੈਗਾ ਜਿਹਦੇ ਉੱਤੇ ਉਹ ਬਿਨਾਂ ਕੋਈ ਐਜੀਟੇਸ਼ਨ ਕਰੇ ਵੀ ਆਪਦਾ ਵਿਚਾਰ ਲੋਕਾਂ 'ਚ ਲਿਜਾਵੇ। ਪਹਿਲਾਂ ਵਿਚਾਰ ਲਿਜਾਣਾ ਜ਼ਰੂਰੀ ਹੈ, ਚਾਹੇ ਉਹ ਪੰਜਾਬੀ ਭਾਸ਼ਾ ਹੈ, ਚਾਹੇ ਉਹ ਗੁਰਦੁਆਰਿਆਂ 'ਤੇ ਕਬਜ਼ੇ ਕਰਨ ਦੀ ਗੱਲ ਹੈਗੀ ਹੈ, ਚਾਹੇ ਉਹ ਹੋਰ ਇਸ਼ੂ ਨੇ ਸਿੱਖੀ ਦੇ, ਉਹਨਾਂ ਦੇ ਉੱਤੇ ਆਪਦਾ ਵਿਚਾਰ ਲੈ ਕੇ ਜਾਵੇ ਔਰ ਪੂਰੇ ਪੁਖਤਾ ਤਰੀਕੇ ਨਾਲ ਅਧਿਐਨ ਕਰਕੇ ਲੈ ਕੇ ਜਾਵੇ ਵੀ ਆਹ ਗੱਲਾਂ ਨੇ, ਅਸੀਂ ਇਸ ਦੇ ਨਾਲ ਖੜ੍ਹੇ ਹਾਂ। ਹਾਲਾਂਕਿ ਉਹਨਾਂ ਨੇ ਕਿਸਾਨਾਂ ਦੀ ਵੀ ਮਦਦ ਕਰੀ ਹੈ, ਉਹਨਾਂ ਨੇ ਤਾਮਿਲਨਾਡੂ ਇਹ ਭਾਸ਼ਾ ਦੇ ਉੱਤੇ ਵੀ ਗੱਲ ਕਰੀ ਹੈ, ਪੰਜਾਬ ਯੂਨੀਵਰਸਿਟੀ ਦੇ ਮਾਮਲੇ 'ਚ ਈਵਨ ਉਹ ਕਾਂਗਰਸ ਦੇ ਨਾਲ ਆ ਕੇ ਗੱਲ ਕਰੀ ਹੈ ਜੁੜ ਕੇ। ਇਹ ਨਹੀਂ ਵੀ ਉਹਨਾਂ ਕੋਲ ਕੋਈ ਤਾਕਤ ਨਹੀਂ ਹੈ, ਪਰ ਕਦੇ ਉਹ ਕਰ ਜਾਂਦੇ ਨੇ, ਕਦੇ ਫਿਰ ਕੇਸਰ ਵੀ ਮਾਰ ਜਾਂਦੇ ਨੇ। ਉਹਨਾਂ ਨੂੰ ਲਗਾਤਾਰ ਗੱਲ ਕਰਨੀ ਪੈਣੀ ਹੈ। ਇਹ ਸਿਆਸਤ ਹੈ, ਸਿਆਸਤ ਨਾ ਕਦੀ ਕਦੀ ਐਂ ਨਹੀਂ ਵੀ ਦਮ ਲੈ ਲਓ, ਅੱਜ ਖੇਡ ਲਓ, ਕੱਲ੍ਹ ਨੂੰ, ਇਹ ਮੈਚ ਨਹੀਂ ਹੈਗੇ ਹੈਂ ਵੀ ਰੋਜ਼ ਕਦੇ ਖੇਡ ਲਿਆ ਕਦੇ ਛੱਡਤਾ ਨਾ, ਇਹ ਲਗਾਤਾਰ ਹੈ, ਇਹ ਲਗਾਤਾਰ ਕਰਨੀ ਪੈਂਦੀ ਹੈ।
ਇਹ ਤਾਂ ਲਗਾਤਾਰਤਾ ਹੈ, ਇਹ ਤਾਂ ਲਗਾਤਾਰ।
ਦੂਜੇ ਦੀ ਚਾਲ ਨੂੰ ਸਮਝਣਾ ਪੈਂਦਾ ਤੇ ਉਹਨੂੰ ਸਮਝ ਕੇ ਉਦੋਂ ਪਹਿਲਾਂ ਕਾਊਂਟਰ ਕਰਨਾ ਪੈਂਦਾ। ਮੈਂ ਇੱਕ ਛੋਟੀ ਜਿਹੀ ਗੱਲ ਦੱਸ ਦਿੰਦਾ, ਫਿਰ ਆਪਣਾ ਟਾਈਮ ਵੀ ਹੋ ਗਿਆ ਤਕਰੀਬਨ। ਮੈਨੂੰ ਇੱਕ ਵਾਰੀ ਜਦ ਆਹ ਪੇਪਰ ਲੀਕ ਦਾ ਮਾਮਲਾ ਸੀ ਨਾ, ਮੈਨੂੰ ਜਦ ਰਜਿਸਟਰਾਰ ਲਾਇਆ ਤੇ ਮੇਰੀ ਵਾਈਸ ਚਾਂਸਲਰ ਸਾਹਿਬ ਨਾਲ ਗੱਲ ਹੋ ਰਹੀ ਸੀ, ਉਹਨਾਂ ਨੇ ਇੱਕ ਗੱਲ ਕਹੀ, ਜਦ ਮੈਂ ਹਰ ਗੱਲ ਤੇ ਪਲਾਨ ਕਰਾਂ, ਕਹਿੰਦੇ ਗਰਗ, ਮੈਨੂੰ ਮੇਰੇ ਟੀਚਰ ਰਹੇ ਸੀ ਉਹ, ਕਹਿੰਦੇ ਗਰਗ ਮੈਨੂੰ ਤੇਰੀ ਗੱਲ ਪਸੰਦ ਹੈ ਵੀ ਜਿਹੜਾ ਉਹ ਸੋਚਦਾ ਤੂੰ ਉਦੋਂ ਇੱਕ ਕਦਮ ਪਹਿਲਾਂ ਸੋਚਦਾ ਵੀ ਉਹ ਐਂ ਕਰਨਗੇ, ਆਪਾਂ ਐਂ ਕਰੀਏ। ਜਦ ਤੁਸੀਂ ਕਿਸੇ ਨੂੰ ਮਾਤ ਦੇਣੀ ਹੈ ਨਾ, ਉਹਨੂੰ ਐਂ ਹੋ ਵੀ ਆਹ ਚਾਲ ਚੱਲੂਗਾ, ਇਹਨੂੰ ਮੈਂ ਕਾਊਂਟਰ ਕਿਵੇਂ ਕਰੂੰਗਾ। ਹਾਲਾਂਕਿ ਉਹ ਹੋਰ ਵੀ ਕੋਈ ਚੱਲ ਸਕਦਾ, ਉਦੋਂ ਮੌਕੇ ਤੇ ਸੋਚਣਾ, ਪਰ ਪਹਿਲਾਂ ਤੁਹਾਡੇ ਦਿਮਾਗ 'ਚ ਕਲੀਅਰ ਹੋ ਵੀ ਆਹ ਉਹ ਕਰ ਸਕਦਾ, ਐਂ ਹੋਊਗਾ। ਔਰ 99%, ਕਿਉਂਕਿ ਚਾਲਾਂ ਦੀ ਇੱਕ ਸੀਮਾ ਹੁੰਦੀ ਆ, ਸਿਆਣਾ ਬੰਦਾ ਸੋਚ ਸਕਦਾ ਹੁੰਦਾ ਵੀ ਉਹ ਐਂ ਕਰ ਸਕਦੇ ਨੇ, ਤੁਸੀਂ ਕੀ ਕਰੋਗੇ। ਸੋ ਉਹ ਜਿਹੜੀ ਚਾਲ ਦਾ ਕਾਊਂਟਰ ਕਰਨ ਦਾ ਅਜੇ ਅਕਾਲੀ ਦਲ ਨੇ ਉਸ ਤਰੀਕੇ ਨਾਲ ਜ਼ੋਰ ਨਹੀਂ ਲਾਇਆ। ਉਹਨਾਂ ਕੋਲ ਬੰਦੇ ਵੀ ਹੈਗੇ ਨੇ, ਸਿਆਣੇ ਨੇ, ਕਰ ਵੀ ਸਕਦੇ ਨੇ, ਪਰ ਕਿਤੇ ਨਾ ਕਿਤੇ ਇੱਕ ਰਾਏ ਬਣਾ ਕੇ ਬੈਠ ਕੇ ਵੀ ਹੁਣ ਤੋਂ ਆਹ ਕਰਾਂਗੇ, ਉਹ ਜਿਹੜੀ ਯਕਜਹਿਤੀ ਨਾਲ ਜਿਹੜਾ ਕਹਿੰਦਾ ਵਚਨਬੱਧਤਾ ਦੇ ਨਾਲ ਅਜੇ ਨਹੀਂ ਖੜੇ। ਅਜੇ ਉਹ ਤਾਕਤੀ ਵੀ ਮਤਲਬ ਸੀਤਾ ਪਾਟਾ ਜਿਹਾ ਕਰ ਲਓ, ਮਾੜਾ ਮੋਟਾ ਕੱਚਾ ਪੱਕਾ ਜਿਹਾ ਕਰਨ ਤੇ ਲੱਗੇ ਹੋਏ ਨੇ। ਤੇ ਜਿੱਦੇ ਤੁਰ ਪਏ ਉਦੋਂ ਫਿਰ RSS ਉਹਨਾਂ ਨੂੰ ਹਰਾ ਨਹੀਂ ਸਕਦਾ, ਇਹ ਮੈਂ ਤੁਹਾਨੂੰ ਦੱਸਦਾ।
ਸੋ ਡਾਕਟਰ ਸਾਹਿਬ, ਤੁਸੀਂ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।